ਹੈਲੋ ਦੋਸਤੋ, ਅੱਜ ਅਸੀਂ ਬਣਾਵਾਂਗੇ ਆਟੇ ਦਾ ਕੜਾਹ। ਗੁਰਦੁਆਰਿਆਂ ਵਿੱਚ ਜਿਹੜਾ ਪ੍ਰਸਾਦ ਮਿਲਦਾ, ਉਹ ਆਟੇ ਦਾ ਹੀ ਬਣਿਆ ਦਾ ਹੁੰਦਾ ਆ ਅਤੇ ਉਹ ਬਹੁਤ ਹੀ ਸਵਾਦ ਹੁੰਦਾ ਆ ਅਤੇ ਉਸਨੂੰ ਹਰ ਕੋਈ ਬਹੁਤ ਹੀ ਖੁਸ਼ ਹੋ ਕੇ ਖਾਂਦਾ ਆ। ਕਈ ਕਹਿੰਦੇ ਸਾਡੇ ਕੋਲ ਇਸ ਤਰ੍ਹਾਂ ਦਾ ਕੜਾਹ ਨਹੀਂ ਬਣਦਾ। ਚਲੋ ਅੱਜ ਅਸੀਂ ਤੁਹਾਨੂੰ ਦੱਸਦੇ ਹਾਂ ਇਹਨੂੰ ਕਿੱਦਾਂ ਬਣਾਉਣਾ। ਆਟੇ ਦਾ ਕੜਾਹ ਦੇਸੀ ਘਿਓ ਵਿੱਚ ਹੀ ਵਧੀਆ ਬਣਦਾ ਆ ਅਤੇ ਇਸ ਨੂੰ ਦੇਸੀ ਘਿਓ ਵਿੱਚ ਹੀ ਬਣਾਉਣਾ ਚਾਹੀਦਾ ਆ। ਜੇ ਤੁਸੀਂ ਡਾਲਡੇ ਘਿਓ ਵਿੱਚ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਬਣਾ ਸਕਦੇ ਹੋ, ਪਰ ਇਸ ਨੂੰ ਤੁਸੀਂ ਦੇਸੀ ਘਿਓ ਵਿੱਚ ਹੀ ਬਣਾਓ। ਚਲੋ ਸ਼ੁਰੂ ਕਰਨੇ ਆ ਵੀਡੀਓ। ਇਸ ਨੂੰ ਬਣਾਉਣ ਲਈ ਅਸੀਂ ਲਿਆ ਆਟਾ, ਦੂਜੀ ਚੀਜ਼ ਲਈ ਹੈ ਦੇਸੀ ਘਿਓ ਅਤੇ ਤੀਜੀ ਚੀਜ਼ ਚਾਹੀਦੀ ਹੈ ਖੰਡ। ਚੀਨੀ ਨੂੰ ਅਸੀਂ ਇੱਕ ਫਰਾਈ ਪੈਨ ਵਿੱਚ ਪਾ ਦਾਂਗੇ। ਇਹਦੇ 'ਚ ਪੌਣੀ ਕੌਲੀ ਪਾਣੀ ਪਾ ਕੇ ਗੈਸ 'ਤੇ ਚਾਹਣੀ ਬਣਾ ਲਾਂਗੇ। ਚਾਹਣੀ ਅਸੀਂ ਸੰਘਣੀ ਨਹੀਂ ਬਣਾਉਣੀ, ਸਿਰਫ ਅਸੀਂ ਚੀਨੀ ਨੂੰ ਮੈਲਟ ਹੀ ਕਰਨਾ ਅਤੇ ਪਾਣੀ ਨੂੰ ਗਰਮ ਕਰਨਾ ਹੈ। ਆਟੇ ਦਾ ਕੜਾਹ ਬਣਾਉਣ ਲਈ ਅਸੀਂ ਗੈਸ ਉੱਪਰ ਕੜਾਹੀ ਨੂੰ ਰੱਖ ਦਿੱਤਾ ਆ। ਇਹਦੇ ਵਿੱਚ ਪਾਵਾਂਗੇ ਇੱਕ ਕੜਛੀ ਦੇਸੀ ਘਿਓ। ਇਹਦੇ ਵਿੱਚ ਘਿਓ ਥੋੜ੍ਹਾ ਜ਼ਿਆਦਾ ਪੈਂਦਾ ਆ। ਘਿਓ ਨਾਲ ਹੀ ਅਸਲੀ ਸਵਾਦ ਕੜਾਹ ਦਾ ਆਉਂਦਾ ਆ। ਘਿਓ ਸਾਡਾ ਗਰਮ ਹੋ ਗਿਆ, ਹੁਣ ਇਹਦੇ ਵਿੱਚ ਪਾ ਦਾਂਗੇ ਅਸੀਂ ਆਟਾ। ਇੱਕ ਕੜਛੀ ਹੀ ਮੈਂ ਆਟੇ ਦੀ ਲਈ ਆ। ਇਸ ਨੂੰ ਚੰਗੀ ਤਰ੍ਹਾਂ ਘਿਓ ਦੇ ਵਿੱਚ ਭੁੰਨਾਂਗੇ। ਆਟੇ ਨੂੰ ਘਿਓ ਵਿੱਚ ਉਦੋਂ ਤੱਕ ਭੁੰਨਣਾ ਜਦੋਂ ਤੱਕ ਇਸ ਦਾ ਕਲਰ ਚੇਂਜ ਨਹੀਂ ਹੋ ਜਾਂਦਾ, ਇਸ ਦਾ ਕਲਰ ਲਾਲ ਨਹੀਂ ਹੋ ਜਾਂਦਾ। ਤੁਸੀਂ ਇਸ ਨੂੰ ਸਿਮ ਗੈਸ 'ਤੇ ਹੀ ਭੁੰਨਣਾ ਆ ਤੇ ਹੌਲੀ ਹੌਲੀ ਕੜਛੀ ਨਾਲ ਹਿਲਾਉਂਦੇ ਰਹਿਣਾ। ਇਸ ਨੂੰ ਹਿਲਾਉਂਦੇ ਹੀ ਰਹਿਣਾ ਆ। ਜੇ ਤੁਸੀਂ ਨਹੀਂ ਹਿਲਾਓਗੇ ਤੇ ਨਾਲ ਵੀ ਲੱਗ ਜਾਂਦਾ ਹੈ। ਆਟੇ ਨੂੰ ਅਸੀਂ ਉਦੋਂ ਤੱਕ ਭੁੰਨਣਾ ਜਦੋਂ ਤੱਕ ਇਹ ਆਪਣਾ ਘਿਓ ਨਹੀਂ ਛੱਡ ਦਿੰਦਾ। ਜਿੰਨਾ ਤੁਸੀਂ ਆਟਾ ਲੈਣਾ, ਉਨਾ ਹੀ ਇਹਦੇ ਵਿੱਚ ਘਿਓ ਪਾਉਣਾ। ਮੰਨ ਲਓ ਤੁਸੀਂ ਇੱਕ ਕੌਲੀ ਆਟਾ ਲਿਆ ਤੇ ਇੱਕ ਕੌਲੀ ਘਿਓ ਉਹਦੇ ਵਿੱਚ ਪਾਉਣਾ। ਜੇ ਤੁਸੀਂ ਆਟੇ ਨਾਲੋਂ ਘਿਓ ਘੱਟ ਪਾਓਗੇ ਤੇ ਇੰਨਾ ਵਧੀਆ ਨਹੀਂ ਬਣੇਗਾ ਤੇ ਭੁੰਨਣ ਨੂੰ ਵੀ ਬਹੁਤ ਜ਼ਿਆਦਾ ਟਾਈਮ ਲੱਗੇਗਾ। ਕੜਾਹ ਪ੍ਰਸਾਦ ਘਿਓ ਵਿੱਚ ਹੀ ਅਸਲੀ ਬਣਦਾ ਆ। ਤੁਸੀਂ ਦੇਖਿਆ ਹੋਵੇਗਾ, ਗੁਰਦੁਆਰੇ 'ਚ ਜਦੋਂ ਵੀ ਪ੍ਰਸਾਦ ਲੈਂਦੇ ਹਾਂ ਤਾਂ ਸਾਡੇ ਹੱਥਾਂ ਨਾਲ ਘਿਓ ਲੱਗਦਾ ਆ, ਕਿਉਂਕਿ ਉਹਨਾਂ ਨੇ ਘਿਓ ਬਹੁਤ ਜ਼ਿਆਦਾ ਪਾਇਆ ਹੁੰਦਾ ਅਤੇ ਘਿਓ ਵਿੱਚ ਹੀ ਵਧੀਆ ਬਣਦਾ ਹੈ। ਦੂਜੀ ਗੈਸ 'ਤੇ ਅਸੀਂ ਖੰਡ ਨੂੰ ਪਾਣੀ ਵਿੱਚ ਰਿੱਝਣ ਲਈ ਰੱਖਿਆ ਸੀ ਅਤੇ ਖੰਡ ਸਾਡੀ ਘੁਲ ਗਈ ਹੈ। ਜਦੋਂ ਸਾਡਾ ਆਟਾ ਭੁੱਜ ਜਾਏਗਾ, ਫਿਰ ਅਸੀਂ ਇਹ ਪਾਣੀ ਇਹਦੇ ਵਿੱਚ ਪਾਵਾਂਗੇ। ਆਟਾ ਸਾਡਾ ਭੁੱਜਣਾ ਸ਼ੁਰੂ ਹੋ ਗਿਆ ਹੈ ਤੇ ਦੇਖੋ, ਆਟੇ ਨੇ ਘਿਓ ਛੱਡਤਾ ਤੇ ਇਹਦਾ ਕਲਰ ਵੀ ਚੇਂਜ ਹੋਣ ਲੱਗ ਪਿਆ। ਅਸੀਂ ਉਦੋਂ ਤੱਕ ਇਹਨੂੰ ਭੁੰਨਣਾ ਜਦੋਂ ਤੱਕ ਇਸ ਦਾ ਕਲਰ ਲਾਲ ਨਹੀਂ ਹੋ ਜਾਂਦਾ।
ਆਟਾ ਸਾਡਾ ਭੁੱਜ ਗਿਆ। ਦੇਖੋ, ਇਹਦਾ ਕਲਰ ਬਿਲਕੁਲ ਹੀ ਚੇਂਜ ਹੋ ਗਿਆ, ਲਾਲ ਹੋ ਗਿਆ। ਹੁਣ ਇਹਦੇ ਵਿੱਚ ਪਾ ਦਾਂਗੇ ਅਸੀਂ ਪਾਣੀ ਚੀਨੀ ਵਾਲਾ। ਹੁਣ ਹੌਲੀ ਹੌਲੀ ਇਸ ਨੂੰ ਹਿਲਾਉਂਦੇ ਰਹਿਣਾ। ਇਹਨੂੰ ਕੜਛੀ ਨਾਲ ਉਦੋਂ ਤੱਕ ਹਿਲਾਉਂਦੇ ਰਹਿਣਾ ਜਦੋਂ ਇਹ ਕੜਾਹੀ ਦੇ ਨਾਲੋਂ ਵੱਖਰਾ ਨਾ ਹੋ ਜਾਏ। ਕੜਾਹ ਸਾਡਾ ਕੜਾਹੀ ਦੇ ਨਾਲੋਂ ਦੇਖੋ ਵੱਖਰਾ ਹੋ ਗਿਆ। ਇਹ ਬਹੁਤ ਸਵਾਦ ਬਣਦਾ ਤੇ ਦੇਖੋ, ਕੜਾਹੀ ਦੇ ਨਾਲ ਬਿਲਕੁਲ ਵੀ ਨਹੀਂ ਲੱਗਿਆ ਇਹਨੂੰ। ਦੇਖੋ, ਕੜਾਹੀ ਦੇ ਨਾਲੋਂ ਵੱਖਰਾ ਹੋ ਗਿਆ। ਇਹ ਖਾਣ ਵਿੱਚ ਬਹੁਤ ਸਵਾਦ ਹੁੰਦਾ ਤੇ ਬਹੁਤ ਜਲਦੀ ਬਣ ਜਾਂਦਾ, ਸਿਰਫ ਆਟੇ ਨੂੰ ਭੁੰਨਣ ਨੂੰ ਹੀ ਟਾਈਮ ਲੱਗਦਾ। ਜੇ ਤੁਸੀਂ ਇਹਦੇ ਵਿੱਚ ਪ੍ਰੋਪਰ ਘਿਓ ਪਾਓਗੇ, ਪੂਰਾ ਘਿਓ ਪਾਓਗੇ, ਤੇ ਇਸ ਨੂੰ ਭੁੰਨਣ ਨੂੰ ਵੀ ਜ਼ਿਆਦਾ ਟਾਈਮ ਨਹੀਂ ਲੱਗੇਗਾ। ਹੁਣ ਅਸੀਂ ਇਸ ਨੂੰ ਇੱਕ ਪਲੇਟ ਵਿੱਚ ਪਾਵਾਂਗੇ। ਇਹਦੇ ਵਿੱਚ ਵੈਸੇ ਡਰਾਈ ਫਰੂਟ ਨਹੀਂ ਪੈਂਦੇ ਆ, ਬਿਲਕੁਲ ਸਿੰਪਲ ਹੀ ਹੁੰਦਾ ਆ। ਗੁਰਦੁਆਰਿਆਂ ਵਿੱਚ ਜਿਸ ਤਰ੍ਹਾਂ ਦਾ ਮਿਲਦਾ, ਅਸੀਂ ਬਿਲਕੁਲ ਹੀ ਉੱਦਾਂ ਦਾ ਹੀ ਬਣਾਇਆ ਆ। ਮੈਂ ਇਸ ਨੂੰ ਇੱਕ ਪਲੇਟ ਵਿੱਚ ਪਾ ਕੇ ਉੱਪਰੋਂ ਦੀ ਡਰਾਈ ਫਰੂਟ ਪਾਵਾਂਗੀ, ਕਿਉਂਕਿ ਮੇਰੇ ਬੱਚੇ ਡਰਾਈ ਫਰੂਟ ਨਹੀਂ ਖਾਂਦੇ ਤੇ ਇਸ ਬਹਾਨੇ ਉਹ ਡਰਾਈ ਫਰੂਟ ਖਾ ਲੈਣਗੇ। ਮੈਂ ਇਹਦੇ ਉੱਪਰੋਂ ਦੀ ਥੋੜ੍ਹੇ ਜਿਹੇ ਡਰਾਈ ਫਰੂਟ ਪਾਵਾਂਗੀ। ਵੈਸੇ ਕੜਾਹ ਪ੍ਰਸਾਦ ਦੇ ਵਿੱਚ ਡਰਾਈ ਫਰੂਟ ਨਹੀਂ ਪੈਂਦੇ, ਪਰ ਇਹਨੂੰ ਡੈਕੋਰੇਸ਼ਨ ਕਰਨ ਲਈ ਮੈਂ ਥੋੜ੍ਹਾ ਜਿਹਾ ਡਰਾਈ ਫਰੂਟ ਪਾਵਾਂਗੀ। ਇਹ ਬਹੁਤ ਹੀ ਟੇਸਟ ਬਣਿਆ, ਸੁਪਰ ਡੂਪਰ ਬਣਿਆ। ਤੁਸੀਂ ਵੀ ਇਸ ਨੂੰ ਬਣਾ ਕੇ ਜ਼ਰੂਰ ਖਾਇਓ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਬਾਏ ਬਾਏ, ਫਿਰ ਮਿਲਾਂਗੇ ਅਗਲੀ ਨਵੀਂ ਵੀਡੀਓ 'ਚ।